ਕੀ ਕਹਿਣਾ ਚਾਹੁੰਦੇ ਹੋ?
ਉਸ ਸੰਬੰਧ ਦੇ ਵਿੱਚ ਕਹਿਣਾ ਚਾਹੁੰਦੇ ਕਿ ਪੂਰੀ ਜਿਹੜੀ ਉਹ ਮਾਨ ਮਰਯਾਦਾ ਦੇ ਨਾਲ ਚੜਾਇਆ ਗਿਆ ਵਾ। ਤਮਾਮ ਜਥੇਬੰਦੀਆਂ ਵੀ ਜਿਹੜੀਆਂ ਵਾਲਮੀਕ ਮਹਾਰਾਜ ਨੂੰ ਮੰਨਣ ਵਾਲੀਆਂ ਵਾ ਤੇ ਸਾਡੇ ਸੰਤ ਮਹਾਤਮਾ ਵੀ ਜਿਹੜੇ ਸੀ, ਸਾਰੇ ਉੱਥੇ ਕਾਬਜ਼ ਸੀ। ਉਹਨਾਂ ਨੇ ਆਪਣੀ ਮਰਯਾਦਾ ਦੇ ਨਾਲ ਜਿਹੜਾ ਉਹ ਨਿਸ਼ਾਨ ਸਾਹਿਬ ਚੜਾਇਆ ਗਿਆ ਵਾ। ਜਿਹੜੇ ਬੰਦੇ ਵਿਰੋਧ ਕਰ ਰਹੇ ਆ, ਹਰ ਸੰਗਤ ਨੂੰ ਅਪੀਲ ਕਰਦੇ ਆ ਕਿ ਇਹ ਇਹਨਾਂ ਦੇ ਘਬਰਾ ਨਹੀਂ ਹੋਣਾ, ਕੋਈ ਮਰਿਆਦਾ ਜਿਹੜੀ ਉਹ ਭੰਗ ਨਹੀਂ ਹੋਈ, ਕਿਉਂਕਿ ਮਰਿਆਦਾ ਦੇ ਨਾਲ ਹੀ ਚੜਾਇਆ ਗਿਆ ਵਾ। ਸਾਰੀ ਸੰਗਤ ਨੂੰ ਅਪੀਲ ਕਰਦੇ ਆ ਕਿ ਇਹਨਾਂ ਦੇ ਘਬਰਾ ਨਹੀਂ ਹੋਣਾ। ਜੈ ਵਾਲਮੀਕੀ, ਹਰ ਹਰ।
ਅਸੀਂ ਬਹੁਤ ਹੀ ਧੰਨਵਾਦ ਕਰਦੇ ਹਾਂ ਸਾਰੇ ਸੰਤ ਸਮਾਜ ਦਾ, ਸਾਰੇ ਹੀ ਸਮਾਜ ਦਾ, ਜੋ ਅੱਜ ਇਸ ਆਸ਼ਰਮ ਦੇ ਵਿੱਚ ਸਾਰੇ ਇਕੱਠੇ ਹੋਏ ਆ। ਸੋ ਅਸੀਂ ਅੱਜ ਜਿਹੜਾ ਇੱਕ ਸਮਾਜ ਦੀ ਗੱਲ ਰੱਖਣ ਜਾ ਰਹੇ ਆ, ਜਿਹਦੇ ਵਿੱਚ ਕੁਝ ਸ਼ਰਾਰਤੀ ਲੋਕਾਂ ਵੱਲੋਂ ਕੱਲ ਇਹ ਕਹਿ ਕੇ ਸੰਤਾਂ ਮਹਾਂਪੁਰਸ਼ਾਂ ਨੂੰ ਭੰਡਿਆ ਜਾ ਰਿਹਾ ਬਈ ਜਿਹੜੀ ਤੀਰਥ ਉੱਤੇ ਆ ਉਹ ਬੇਅਦਬੀ ਹੋਈ ਆ। ਐਸਾ ਕੁਝ ਨਹੀਂ ਹੋਇਆ, ਕਿਉਂਕਿ ਸੰਤਾਂ ਮਹਾਂਪੁਰਸ਼ਾਂ ਨੇ ਪੂਰੇ ਭਾਰਤ ਵਿੱਚੋਂ ਸਾਰਾ ਸੰਤ ਸਮਾਜ ਸੱਦ ਕੇ ਪੂਰੀ ਮਾਣ ਮਰਿਆਦਾ ਦੇ ਨਾਲ ਜਿਹੜਾ ਉੱਥੇ ਨਿਸ਼ਾਨ ਸਾਹਿਬ ਜਿਹੜਾ ਉਹ ਚੜਾਇਆ ਵਾ। ਸੋ ਜਿਹੜੇ ਲੋਕ ਕੱਲ ਨੂੰ ਭੰਡਾਰੀ ਪੁਲ ਦੇ ਉੱਤੇ ਜਿਹੜਾ ਧਰਨਾ ਦੇ ਰਹੇ ਆ ਔਰ ਇਹ ਮੰਗ ਰੱਖ ਰਹੇ ਆ ਵੀ ਜਿਹੜਾ ਸੰਤ ਸਮਾਜ ਦੇ ਉੱਤੇ ਜਿਹੜਾ ਬੇਅਦਬੀ ਦਾ ਪਰਚਾ ਕੀਤਾ ਜਾਵੇ, ਅਸੀਂ ਪੂਰੇ ਪ੍ਰਸ਼ਾਸਨ ਨੂੰ ਇਹ ਗੱਲ ਦੱਸ ਦੇਣਾ ਚਾਹੁੰਦੇ ਆ ਵੀ ਸੰਤ ਸਮਾਜ ਇਕੱਲਾ ਨਹੀਂ, ਜਿਹੜਾ ਉਹ ਕੱਲ ਨਿਸ਼ਾਨ ਸਾਹਿਬ ਸਾਡੇ ਸੰਤ ਸਮਾਜ ਨੇ ਚੜਾਇਆ, ਉਸ ਸੰਤ ਸਮਾਜ ਦੇ ਨਾਲ ਪੂਰਾ ਵਾਲਮੀਕੀ ਜਿਹੜਾ ਸਮਾਜ ਆ ਉਹ ਖੜਾ। ਅਗਰ ਕੱਲ ਨੂੰ ਚੰਦ ਲੋਕ ਉੱਠ ਕੇ ਜੇ ਭੰਡਾਰੀ ਪੁਲ ਨੂੰ ਰੋਕਦੇ ਆ ਤਾਂ ਵਾਲਮੀਕੀ ਸਮਾਜ ਪੂਰਾ ਪੂਰੇ ਪੰਜਾਬ ਦੇ ਵਿੱਚ ਧਰਨੇ ਪ੍ਰਦਰਸ਼ਨ ਕਰੇਗਾ, ਜਿਸ ਦੀ ਜ਼ਿੰਮੇਵਾਰੀ ਜਿਹੜੀ ਆ ਪੂਰੀ ਪੁਲਿਸ ਪ੍ਰਸ਼ਾਸਨ ਦੀ ਅਤੇ ਡੀਸੀ ਸਾਹਿਬ ਅੰਮ੍ਰਿਤਸਰ ਦੀ ਹੋਵੇਗੀ, ਕਿਉਂਕਿ ਜਿਹੜਾ ਟਾਈਮ ਦਿੱਤਾ ਗਿਆ ਸੀ 27 ਅਕਤੂਬਰ ਦਾ, ਉਹ ਡੀਸੀ ਸਾਹਿਬ ਵੱਲੋਂ ਦਿੱਤਾ ਗਿਆ ਸੀਗਾ ਵੀ ਜਾਣੀ ਕਿ ਸੰਤ ਸਮਾਜ ਜੋ ਨਿਰਣੇ ਕਰੇਗਾ ਉਹ ਨਿਰਣੇ ਨੂੰ ਜਿਹੜਾ ਕਬੂਲ ਆ, ਔਰ ਜਿੱਥੇ ਜਿਸ ਜਗ੍ਹਾ ਤੇ ਸੰਤ ਸਮਾਜ ਕਹੇਗਾ ਉੱਥੇ ਨਿਸ਼ਾਨ ਸਾਹਿਬ ਜਿਹੜਾ ਵਾ ਸਾਰੇ ਸੰਤਾਂ ਦੀ ਹਾਜ਼ਰੀ ਦੇ ਵਿੱਚ ਲਾਇਆ ਜਾਵੇਗਾ। ਔਰ ਜੋ ਕੱਲ 27 ਅਕਤੂਬਰ ਨੂੰ ਇਹ ਸਾਰਾ ਕਾਰਜਕ੍ਰਮ ਹੋਇਆ, ਇਹ ਸਾਰਾ ਜਾਣੀ ਕਿ ਜਿਹੜਾ ਪ੍ਰਸ਼ਾਸਨ ਦੀ ਸਹਿਮਤੀ ਦੇ ਨਾਲ ਹੀ ਹੋਇਆ ਸੀਗਾ। ਔਰ ਜਿਹੜਾ ਉੱਥੇ ਨਿਸ਼ਾਨ ਸਾਹਿਬ ਚੜਾਇਆ ਗਿਆ ਉਹ ਠੀਕ ਜੋ ਜੋ ਜਾਣੀ ਕਿ ਡੀਸੀ ਸਾਹਿਬ ਵੱਲੋਂ ਕਿਹਾ ਗਿਆ ਸੀਗਾ, ਉਸੇ ਤਰੀਕੇ ਦੇ ਨਾਲ ਹੀ ਜਿਹੜਾ ਉਹ ਨਿਸ਼ਾਨ ਸਾਹਿਬ ਚੜਾਇਆ ਗਿਆ। ਸੋ ਅਸੀਂ ਭਾਰਤ ਪੰਜਾਬ ਸਰਕਾਰ ਨੂੰ ਵੀ ਇੱਕ ਅਪੀਲ ਕਰਨਾ ਚਾਹੁੰਦੇ ਹਾਂ।
ਦੀ ਰਹਿਨੁਮਾਈ ਦੇ ਵਿੱਚ ਮਰਿਆਦਾ ਦੇ ਸਹਿਤ ਹੋਇਆ। ਸੋ ਅਸੀਂ ਸਾਰਾ ਵਾਲਮੀਕੀ ਸਮਾਜ, ਜਿੰਨਾ ਵੀ ਅਸੀਂ ਵਾਲਮੀਕੀ ਭਾਈਚਾਰਾ, ਜਿੰਨੀਆਂ ਵੀ ਅਸੀਂ ਜਥੇਬੰਦੀਆਂ ਡਟ ਕੇ ਆਪਣੇ ਸੰਤ ਸਮਾਜ ਦੇ ਨਾਲ ਖੜੇ ਆ। ਸਾਡੇ ਸੰਤ ਸਮਾਜ ਦੇ ਉੱਤੇ ਉਹਨਾਂ ਦੇ ਨਾਮ ਨੂੰ, ਉਹਨਾਂ ਦੀ ਸ਼ੋਭਾ ਨੂੰ ਕਿਸੇ ਵੀ ਤਰ੍ਹਾਂ ਦੀ ਕੋਈ ਬਦਨਾਮ ਕਰਨ ਦੀ ਕੋਸ਼ਿਸ਼ ਕੀਤੀ ਗਈ ਤੇ ਸਮੁੱਚਾ ਵਾਲਮੀਕੀ ਸਮਾਜ ਇਸ ਨੂੰ ਹਰਗਿਜ਼ ਵੀ ਬਰਦਾਸ਼ਤ ਨਹੀਂ ਕਰੇਗਾ। ਜੋ ਬੋਲੇ ਸੋ ਨਿਰਭੈ। ਭਗਵਾਨ ਵਾਲਮੀਕੀ ਮਹਾਰਾਜ ਕੀ ਜੈ।
ਕਰ ਰਿਹਾ ਹਾਂ ਕਿ ਆਪਾਂ ਕਿਸੇ ਦੇ ਮਗਰ ਨਹੀਂ ਲੱਗਣਾ, ਆਪਣਾ ਦਿਮਾਗ ਇਸਤੇਮਾਲ ਕਰਨਾ ਵਾ। ਲਾਲ ਝੰਡਾ ਅੱਜ ਦਾ ਨਹੀਂ ਆ, ਚੜਦਾ ਰਿਹਾ ਵਾ, ਚੜਦਾ ਰਹੇਗਾ, ਅੱਗੇ ਵੀ ਚੜੇਗਾ। ਮੇਰੀ ਹੱਥ ਜੋੜ ਕੇ ਬੇਨਤੀ ਹੈ ਕਿ ਲਾਲ ਝੰਡੇ ਨੂੰ ਆਪਾਂ ਸਾਰਿਆਂ ਨੇ ਸਮਰਥਨ ਦਿੱਤਾ ਤੇ ਸਮਰਥਨ ਦਿੰਦੇ ਰਵਾਂਗੇ। ਕੱਲ ਨੂੰ ਕੋਈ ਵੀ ਅੰਮ੍ਰਿਤਸਰ ਪਹੁੰਚਣ ਦੀ ਕੋਸ਼ਿਸ਼ ਨਾ ਕਰਿਓ। ਅਗਰ ਤੁਹਾਡੀ ਅੰਦਰੋਂ ਆਤਮਾ ਮੰਨਦੀ ਹੈ ਤੇ ਪਹੁੰਚੋ, ਲੇਕਿਨ ਆਪਾਂ ਨੂੰ ਸਾਰਿਆਂ ਨੂੰ ਪਤਾ ਕਿ ਲਾਲ ਝੰਡਾ ਸਾਡਾ ਝੰਡਾ ਵਾ। ਜੈ ਵਾਲਮੀਕੀ, ਹਰ ਹਰ ਵਾਲਮੀਕੀ।